ਬੁਲਟ ਦੇ ਤੁਸੀਂ ਬਹੁਤ ਮਿਸਤਰੀ ਦੇਖੇ ਹੋਣਗੇ, ਪਰ ਮੈਂ ਤੁਹਾਨੂੰ ਅੱਜ ਮਿਸਤਰੀ ਮਿਲਾਉਣ ਲੱਗਿਆ। ਚੋਟੀ ਦਾ ਕਾਰੀਗਰ ਆ ਬਾਈ। ਮੈਂ ਆ ਬੁਲਟ ਖੁਦ ਦਾ ਜਿਹੜਾ ਹੈਗਾ ਆ ਲਿਆਂਦਾ, ਦੋ ਹਜ਼ਾਰ ਸੱਤ ਮਾਡਲ ਹੈ। ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ, ਇਹਦੇ ਤੋਂ ਹੀ ਤਿਆਰ ਕਰਾਉਂਦੇ ਆ। ਬਾਈ ਦੀ ਖਾਸੀਅਤ ਆ ਯਾਰ, ਜਿਹੜੀ ਆਮ ਮਿਸਤਰੀਆਂ 'ਚ ਬਹੁਤ ਘੱਟ ਦੇਖਣ ਨੂੰ ਮਿਲਦੀ ਆ।
ਖਾਸ ਕਰਕੇ
ਬੰਦਾ ਬਹੁਤ ਇਮਾਨਦਾਰ ਆ।
ਮੈਂ ਬੈਠਾ ਵੀਰੇ, ਜਿੰਨਾ ਚਿਰ ਚਾਹੇ ਬਾਣ 'ਚ ਸੱਟ ਕੇ ਜਿੰਨਾ ਮਰਜ਼ੀ ਸੱਟ ਲਾ।
ਹੂੰ
ਜੇ ਮਿਸਤਰੀ ਤੇਲ ਬਦਲ ਕੇ ਵੀਰੇ, ਧੋ ਕੇ, ਫਿਲਟਰ ਪਾ ਕੇ ਕਹਿੰਦੇ ਲੈ ਜਾ, ਕਾਰਬੋਰੇਟਰ ਦਾ ਲੋੜ ਹੀ ਨਹੀਂ, ਉਹਨੂੰ ਆਪਾਂ ਵੀਰੇ ਸਰਵਿਸ ਨਹੀਂ ਮੰਨਦੇਗੇ।
ਹੂੰ
ਬਸ ਇਹ ਤੇਲ ਤੋਂ ਗੱਡੀ ਸੁੱਕੀ ਨਾ ਚੱਲੇ, ਮਰਦੀ ਨਹੀਂ ਇਹ ਤਾਂ ਪੱਚੀ ਪੱਚੀ ਸਾਲ।
ਜੇ ਬੁਲਟ ਇੱਕ ਤਿਆਰ ਕਰਾਉਣਾ ਕਿਸੇ ਬੰਦੇ ਨੇ, ਕਿੰਨੇ ਰੁਪਈਏ ਤੁਸੀਂ ਤਿਆਰ ਕਰਦੇ ਹੋ?
ਹਾਂਜੀ ਹਾਂਜੀ
ਜੀ ਬਾਈ, ਸਤਿ ਸ਼੍ਰੀ ਅਕਾਲ। ਅੱਜ ਦੀ ਮੇਰੀ ਜਿਹੜੀ ਵੀਡੀਓ ਆ, ਇਹ ਉਹਨਾਂ ਵੀਰਾਂ ਲਈ ਆ ਜਿਹੜੇ ਬਾਈਆਂ ਨੂੰ ਬੁਲਟ ਦਾ ਸ਼ੌਂਕ ਹੈ। ਬੁਲਟ ਦੇ ਤੁਸੀਂ ਬਹੁਤ ਮਿਸਤਰੀ ਦੇਖੇ ਹੋਣਗੇ, ਪਰ ਮੈਂ ਤੁਹਾਨੂੰ ਅੱਜ ਮਿਸਤਰੀ ਮਿਲਾਉਣ ਲੱਗਿਆ। ਮੁੱਲਾਪੁਰ ਤੋਂ ਰੈਕੋਰਡ ਰੋਡ ਤੇ ਬੈਠਾ ਕਾਲਾ ਮਿਸਤਰੀ, ਚੋਟੀ ਦਾ ਕਾਰੀਗਰ ਆ ਬਾਈ। ਮੈਂ ਆ ਬੁਲਟ ਖੁਦ ਦਾ ਜਿਹੜਾ ਹੈਗਾ ਆ ਲਿਆਂਦਾ, ਦੋ ਹਜ਼ਾਰ ਸੱਤ ਮਾਡਲ ਹੈ। ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ, ਇਹਦੇ ਤੋਂ ਹੀ ਤਿਆਰ ਕਰਾਉਂਦੇ ਆ। ਹੁਣ ਇਹ ਜਿਹੜਾ ਮੋਟਰਸਾਈਕਲ ਸੀਗਾ, ਪਿਛਲੇ ਤਿੰਨ ਸਾਲਾਂ ਤੋਂ ਬੰਦ ਸੀ ਜਮਾਂ, ਮਤਲਬ ਚਲਾਉ ਚਲਾਉਂਦੇ ਨਹੀਂ ਸੀ, ਕਿਉਂਕਿ ਅੱਜ ਕੱਲ ਆਪਾਂ ਨੂੰ ਪਤਾ ਹੀ ਆ ਬਈ ਸਾਧਨ ਮੋਟਰਸਾਈਕਲਾਂ ਤੇ ਜਾਣ ਦਾ ਸਮਾਂ ਨਹੀਂ ਰਹਿ ਗਿਆ ਹਨਾ। ਤਾਂ ਇਸ ਕਰਕੇ ਮੋਟਰਸਾਈਕਲ ਨੂੰ ਤਾਂ ਭੁੱਲ ਹੀ ਗਏ ਸੀ ਜਦੋਂ ਦੀਆਂ ਗੱਡੀਆਂ ਦੀਆਂ ਸਹੂਲਤਾਂ ਮਿਲੀਆਂ। ਪਰ ਹੁਣ ਫੇਰ ਰੂਹ ਕੀਤੀ ਵੀ ਯਾਰ ਬੁਲਟ ਮੋਟਰਸਾਈਕਲ ਨੂੰ ਤਿਆਰ ਕਰਾਇਆ ਜਾਵੇ। ਕਾਲੇ ਕੋਲੇ ਖੜੇ ਆ ਤੇ ਇੱਕ ਮਿਸਤਰੀ ਅਸੀਂ ਘਰੇ ਵੀ ਸੱਦਿਆ ਸੀਗਾ ਬਾਈ, ਨਾਮੀ ਮਿਸਤਰੀ ਆ, ਕਾਫੀ ਮਸ਼ਹੂਰ ਆ। ਉਹ ਬਾਈ ਸਾਨੂੰ ਕਹਿ ਗਿਆ ਸੀਗਾ ਯਾਰ ਇਹ ਤੇ ਲੱਗੂਗਾ ਸੱਠ ਸੱਤਰ ਹਜ਼ਾਰ ਰੁਪਈਆ। ਤੇ ਮੈਂ ਉਹਨੂੰ ਇਹੀ ਸਵਾਲ ਕੀਤਾ ਸੀ, ਬਾਈ ਯਾਰ ਬੈਟਰੀ ਅਸੀਂ ਲਾ ਕੇ ਰੱਖੀ ਹੋਈ ਆ, ਵੀ ਸੱਠ ਸੱਤਰ ਹਜ਼ਾਰ ਇਹਦੇ ਚ ਖਰਾਬ ਕੀ ਆ ਵੀ ਇੰਨਾ ਲੱਗੂਗਾ? ਨਹੀਂ ਨਹੀਂ, ਕਹਿੰਦਾ ਇੰਨਾ ਤਾਂ ਲੱਗ ਹੀ ਜਾਣਾ। ਬਾਅਦ ਚੋਂ ਅਸੀਂ ਫਿਰ ਕਾਲੇ ਕੋਲੇ ਲਿਆਂਦਾ ਤੇ ਕਾਲੇ ਨੇ ਯਾਰ ਦਸ ਹਜ਼ਾਰ ਤੇ ਸਾਰਾ ਮੋਟਰਸਾਈਕਲ ਐਨ ਟਿਚਨ ਕਰਤਾ ਤੇ ਨਾਲ ਗਾਰੰਟੀ ਦਿੱਤੀ ਆ। ਆਓ ਮੈਂ ਤੁਹਾਨੂੰ ਪਹਿਲਾਂ ਬਾਈ ਨੂੰ ਮਿਲਾਉਣਾ, ਕਾਲੇ ਨੂੰ। ਆ ਬੈਠਾ ਕਾਲਾ ਬਾਈ ਆਪਣਾ। ਕੀ ਹਾਲ ਆ ਕਾਲੇ ਵੀਰੇ?
ਠੀਕ ਹੈ ਜੀ, ਤੁਸੀਂ ਸੁਣਾਓ?
ਕਾਲੇ ਵੀਰੇ, ਇੱਕ ਵਾਰੀ ਦੱਸ ਦੇ ਕਿੰਨੇ ਚਿਰ ਦਾ ਹੋ ਗਿਆ ਤਜਰਬਾ ਹੁਣ?
ਤਜਰਬਾ ਹੋ ਗਏ ਵੀਰੇ ਬੱਤੀ ਤੇਤੀ ਸਾਲ।
ਬੱਤੀ ਤੇਤੀ ਸਾਲ ਹੋ ਗਏ ਕਾਲੇ ਬਾਈ ਨੂੰ ਕੰਮ ਕਰਦੇ ਨੂੰ ਬੁਲਟ ਮੋਟਰਸਾਈਕਲਾਂ ਦਾ। ਕੱਲਾ ਬੁਲਟ ਮੋਟਰਸਾਈਕਲਾਂ ਦਾ ਹੀ ਕਰਦੇ ਨਾ ਆਪਾਂ?
ਕੱਲਾ ਹੀ ਵੀਰੇ ਬੁਲਟ ਦਾ ਹੀ ਕਰਦੇ ਨੇ ਖਾਸ ਕਰਕੇ।
ਬਾਈ ਦੀ ਖਾਸੀਅਤ ਆ ਯਾਰ ਜਿਹੜੀ ਆਮ ਮਿਸਤਰੀਆਂ 'ਚ ਬਹੁਤ ਘੱਟ ਦੇਖਣ ਨੂੰ ਮਿਲਦੀ ਆ। ਬੰਦਾ ਬਹੁਤ ਇਮਾਨਦਾਰ ਆ। ਇਹ ਨਹੀਂ ਹੈਗਾ ਵੀ ਬਿਨਾਂ ਮਤਲਬ ਤੋਂ ਹੀ ਸਮਾਨ ਕੱਢ ਕੇ ਨਵਾਂ ਪਾ ਦੋ ਜਾਂ ਮੈਂ ਸਮਾਨ ਕੱਢ ਕੇ ਰੱਖ ਲਿਆ ਨਾ। ਭਗਤ ਬੰਦਾ ਕੰਮ ਕਰਦਾ ਰੀਝ ਨਾਲ। ਮੋਟਰਸਾਈਕਲ ਜੇ ਇਹਨੇ ਦੋ ਫੜੇ ਤਾਂ ਦੋ ਹੀ ਤਿਆਰ ਹੋਣਗੇ, ਤੀਜੇ ਨੂੰ ਹੱਥ ਨਹੀਂ ਪਾਉਂਦਾ। ਤੁਹਾਨੂੰ ਜਵਾਬ ਦੇ ਦੂ ਬਾਈ ਵੀ ਨਹੀਂ ਯਾਰ ਮੈਂ ਮੋਟਰਸਾਈਕਲ ਤਿਆਰ ਨਹੀਂ ਕਰਨਾ, ਮੇਰੇ ਕੋਲੇ ਖੜੇ ਆ। ਬਾਈ ਹੁਣ ਆਪਣੇ ਵਾਲਾ ਜਿਹੜਾ ਮੋਟਰਸਾਈਕਲ ਸੀਗਾ, ਇਹਦੇ 'ਚ ਦੱਸ ਵੀ ਕੀ ਕੀ ਪਾਇਆ ਆਪਾਂ?
ਹਾਂਜੀ ਹਾਂਜੀ ਇਹਦੀ ਬਾਈ ਸਰਵਿਸ ਹੋ ਗਈ ਮੋਟਰਸਾਈਕਲ ਦੀ, ਸ਼ੋਕਰ ਰੀਨਲ ਸੀਗੇ ਨਾਲ ਦੇ, ਠੀਕ ਹੈ।
ਹੂੰ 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 ਜਿਵੇਂ ਉਹ ਬਾਈ ਆਪਾਂ ਨੂੰ ਕਹਿੰਦਾ ਸੀ ਆ ਤੁਹਾਡਾ ਆ ਯਾਰ ਉਹ ਬਦਲਣਾ ਪੈਣਾ, ਪਲੇਟਾਂ ਬਦਲਣੀਆਂ ਪੈਣੀਆਂ, ਉਹ ਕਾ ਪੰਜਾਹ ਸੱਠ ਹਜ਼ਾਰ ਬਦਲਣਾ ਪੈਣਾ, ਉਹ ਕੁਛ ਨਹੀਂ ਲੋੜ ਨਹੀਂ ਸੀ ਬਾਈ।
ਕੁਛ ਨਹੀਂ ਵੀਰੇ, ਇਹ ਇਹ ਜਿਹੜੇ ਇਹ ਮੋਟਰਸਾਈਕਲ ਆ ਨਾ ਵੀਰੇ ਸਟੈਂਡਰਡ, ਜੇ ਇਹਦਾ ਸਹੀ ਤੇਲ ਆਪਾਂ ਬਦਲਦੇ ਆ, ਇਹਦੀ ਲਾਈਫ ਟਾਈਮ ਸਰਵਿਸ ਤਿੰਨ ਹਜ਼ਾਰ ਕਿਲੋਮੀਟਰ ਆ ਕੰਪਨੀ ਥਰੂ ਵਧੀਆ ਤੇਲ ਦੀ।
ਹੂੰ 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 ਹੂੰ
ਇਹਦੀ ਸਤਾਈ ਅਠਾਈ ਸੌ ਤੇ ਸਰਵਿਸ ਕਰਾਈ ਰੱਖੇ, ਕਿਉਂਕਿ ਤਿੰਨ ਹਜ਼ਾਰ ਤੋਂ ਬਾਅਦ ਤਾਂ ਫਿਰ ਸੈੱਲ ਮਰ ਜਾਂਦੇ ਆ ਤੇਲ ਦੇ, ਜਿਹੜੇ ਕੂਲਿੰਗ ਸੈੱਲ ਹੁੰਦੇ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹ ਗਾ ਬਣ ਜਾਂਦੀ ਆ। ਹੁਣ ਇਹ ਚੱਲ ਆਪਣੇ ਵੀ ਨਾਲ ਦਾ ਕਰਕੇ ਟਾਈਮ ਤੇ ਇਹਦਾ ਕੰਮ ਹੁੰਦਾ ਕਰਕੇ, ਇਹਦੀ ਜਿਹੜੀ ਬੁਲਟ ਦੀ ਕਲੱਚ ਪਲੇਟ ਆ, ਜੇ ਨਾਰਮਲ ਚਲਾਈ ਤੇ ਵੀ ਆਪਾਂ ਰੱਖ ਕੇ ਚਲਾਈਏ ਇਹਨੂੰ, ਇਹ ਸੱਤਰ ਤੋਂ ਪਝੱਤਰ ਹਜ਼ਾਰ ਕਿਲੋਮੀਟਰ ਤੱਕ ਇਹ ਕਲੱਚ ਪਲੇਟ ਮਰਦੀ ਨਹੀਂ।
ਹੂੰ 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 ਜਿਵੇਂ ਹੁਣ ਮੈਂ ਉਹ ਪਿੰਡ ਵਾਲੇ ਉਹ ਮਿਸਤਰੀ ਸੱਦਿਆ ਸੀਗਾ, ਉਹ ਤਾਂ ਕਹਿੰਦਾ ਸੀਗਾ ਵੀ ਇਹ ਸੱਠ ਪੈਂਹਠ ਹਜ਼ਾਰ ਲੱਗ ਜਾਣਾ, ਤੇ ਤੁਸੀਂ ਕਿਹਾ ਵੀ ਨਹੀਂ ਕੁਝ ਵੀ ਨਹੀਂ ਹੋਇਆ, ਵੀ ਮੇਰੀ ਗਾਰੰਟੀ ਆ ਬਾਈ।
ਜੇ ਹਾਂਜੀ, ਨਹੀਂ ਨਹੀਂ ਨਹੀਂ, ਮੈਂ ਬੈਠਾ ਵੀਰੇ ਜਿੰਨਾ ਚਿਰ ਚਾਹੇ ਬਾਣ 'ਚ ਸੱਟ ਕੇ ਜਿੰਨਾ ਮਰਜ਼ੀ ਸੱਟ ਲਾ, ਜੇ ਸਾਲਾ ਬੰਦ ਹੋ ਜੇ ਮੋਟਰਸਾਈਕਲ ਜਾਂ ਜ਼ੋਰ ਨਾ ਲਾਵੇ ਫੇਰ ਦੱਸੀ।
ਹੂੰ ਹੂੰ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਵੀ ਤਿੰਨ ਸਾਲ ਇਹ ਖੜਾ ਰਿਹਾ ਸੀਗਾ, ਹੁਣ ਜਦੋਂ ਤੁਹਾਡੇ ਕੋਲੇ ਆਪਾਂ ਲਿਆਏ ਆ ਤਾਂ ਉਸ ਤੋਂ ਬਾਅਦ ਇਹ 'ਚ ਤੁਸੀਂ ਕੀ ਕੀ ਕੱਢਿਆ, ਕੀ ਕੀ ਇਹ 'ਚ ਖਰਾਬ ਨਿਕਲਿਆ?
ਬਸ ਨਾਰਮਲ ਵੀਰੇ, ਇੱਕ ਗੇਅਰ ਸੁੱਕਾ ਸੀ ਇਹਦਾ, ਰੀਨਲ ਕਰਕੇ ਖਲਾਇਆ ਨਹੀਂ ਨਾ ਮੋਟਰਸਾਈਕਲ, ਜਿੱਦਾਂ ਸੱਤ ਮਾਡਲ ਆਇਆ ਵਾ, ਕਿਉਂਕਿ ਇਹਦੀ ਦੋ ਸਾਲ ਬਾਅਦ ਰਿਪੇਅਰ ਕਰਾ ਦੇਵੇ ਗੇਅਰ ਦੀ, ਸੀਐਲ ਗਰੀਸ ਹੀ ਪੈਂਦਾ ਉਹਨਾਂ ਨਾਲੇ ਸਫਾਈ ਰਹਿ ਜਾਂਦੀ ਆ, ਕਿਉਂਕਿ ਗੇਅਰ ਮਹਿੰਗਾ ਬਹੁਤ ਹੁਣ ਉੱਨੀ ਵੀਹ ਹਜ਼ਾਰ ਦਾ ਹੋ ਗਿਆ ਗੇਅਰ ਇਹਦਾ।
ਹੂੰ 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 ਹੂੰ
ਇਹ ਸਰਵਿਸ ਦੇ ਹਿਸਾਬ ਨਾਲ ਦੋ ਸਾਲ ਬਾਅਦ ਗੇਅਰ ਤੇ ਹੱਥ ਫਰਵਾ ਲਵੇ, ਕੁਛ ਨਹੀਂ ਹੁੰਦਾ ਇਹਦੇ ਫਿਰ ਗੇਅਰ ਨੂੰ।
ਹੂੰ
ਤੇ ਜਿਵੇਂ ਹੁਣ ਸ਼ਾਕਰ ਆ, ਲੀਕ ਲੂਕ ਹੋ ਗਏ ਇਹਦੇ, ਇਹੀ ਬਾਡੀ ਲਾਈਨ ਆ ਇਹਦੀ, ਗੇਅਰ ਹੋ ਗਏ ਤੇ ਟਾਈਮ ਤੇ ਸਰਵਿਸ ਆ, ਹੋਰ ਇਹ ਮਰਦਾ ਹੀ ਨਹੀਂਗਾ ਬੁਲਟ।
ਹੂੰ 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 ਮਰਦਾ ਹੀ ਨਹੀਂ।
ਕਾਰਬੋਰੇਟਰ ਜਦੋਂ ਵੀ ਸਰਵਿਸ ਕਰਨੀ ਆ, ਕੋਈ ਵੀ ਮਿਸਤਰੀ ਆ, ਮੈਂ ਇਹੀ ਕਹਿਣਾ ਹੁੰਦਾ ਵੀਰੇ ਵੀ ਕਾਰਬੋਰੇਟਰ ਜ਼ਰੂਰੀ ਆ ਸਾਫ਼ ਕਰਨਾ, ਚਾਹੇ ਫਾਈਵ ਸਪੀਡ ਆ ਚਾਹੇ ਫੋਰ ਸਪੀਡ ਆ।
ਹੂੰ ਹੂੰ
ਨਹੀਂ ਮਿਸਤਰੀ ਤੇਲ ਬਦਲ ਕੇ ਵੀਰੇ ਧੋ ਕੇ ਫਿਲਟਰ ਪਾ ਕੇ ਕਹਿੰਦੇ ਲੈ ਜਾ, ਕਾਰਬੋਰੇਟਰ ਦੀ ਲੋੜ ਹੀ ਨਹੀਂ ਉਹਨੂੰ, ਆਪਾਂ ਵੀਰੇ ਸਰਵਿਸ ਨਹੀਂ ਮੰਨਦੇਗੇ।
ਹੂੰ ਹੂੰ ਬਹੁਤੇ ਮਿਸਤਰੀ ਦੇ ਕਾਰਬੋਰੇਟਰ ਖੋਲ ਲੈਣ, ਫਿਰ ਉਹਨਾਂ ਦਾ ਸੈਟਿੰਗ ਨਹੀਂ ਆਉਂਦੀ।
ਇਹ ਵੀਰੇ ਉਹਨਾਂ ਦੀ ਸਿਰਦਰਦੀ ਆ।
ਹਾਂ, ਕਿਉਂਕਿ ਮੈਂ ਦੇਖਿਆ ਕਈਆਂ ਤੋਂ ਕਰਾ ਕੇ ਵੀ ਉਹਨਾਂ ਦਾ ਫਿਰ ਸਟਾਰਟਿੰਗ ਹੀ ਨਹੀਂ ਬਣਦੀਗੀ।
ਹਾਂ, ਇਹ ਵਾਕਈ ਤੁਹਾਡੀ ਗੱਲ ਲੱਖ ਰੁਪਈਏ ਦੀ ਆ ਵੀਰੇ। ਹਾਂ, ਨਾਰਮਲ ਐਵਰੇਜ ਲੈਣਾ ਉਹਨਾਂ ਦਾ ਅਠੱਤੀ ਚਾਲੀ ਦੀ, ਮੈਂ ਇਹਨਾਂ ਤੋਂ ਲੈਣਾ ਮੈਂ ਪਚਵੰਜਾ ਦੀ, ਬਵੰਜਾ ਦੀ।
ਹੂੰ ਜਿਹੜੇ ਨਵੇਂ ਆਏ ਆ ਹਨਾ ਇਹਨਾਂ ਤੇ, ਤੇ ਇਹਨਾਂ ਦੋਨਾਂ 'ਚ ਫਰਕ ਕੀ ਆਇਆ ਬਈ ਇੰਜਣਾਂ 'ਚ?
ਹਾਂ ਵੀਰੇ, ਇੰਜਣ ਵੀਰੇ ਸਲੋ ਚੱਕਰ ਨੇ, ਇਹ ਹਾਈ ਚੱਕਰ ਦੇ ਆ।
ਹੂੰ ਹੂੰ
ਫਾਈਵ ਸਪੀਡ ਆ ਜਿਹੜੇ, ਇਹਨਾਂ ਦੀ ਸਪੀਡ ਵੱਧ ਆ ਜਾਣੀ, ਇਹ ਲੋ ਚੱਕਰਾਂ ਦੇ ਆ, ਜਿਵੇਂ ਡੱਗ ਡੱਗ, ਕਿਉਂਕਿ ਇਹਦੇ ਪੁਆਇੰਟ ਆ ਨਾ।
ਹੂੰ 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 ਇੱਕ ਕਾਲੇ ਵੀਰੇ, ਜਿਵੇਂ ਮੰਨ ਲਓ ਆਪਣਾ ਮੋਟਰਸਾਈਕਲ, ਚਲੋ ਠੀਕ ਆ ਤੁਸੀਂ ਕਿਹਾ ਵੀ ਵਧੀਆ ਕੰਡੀਸ਼ਨ 'ਚ ਸੀ, ਜਿਵੇਂ ਮੰਨ ਲਓ ਮੈਂ ਕਈ ਵਾਰੀ ਕਿਸੇ ਉਹ ਮਿਸਤਰੀ ਦੇ ਮਗਰ ਲੱਗ ਜਾਂਦਾ, ਸੱਠ ਪੈਂਹਠ ਹਜ਼ਾਰ 'ਚ ਉਹਨੇ ਮੈਨੂੰ ਪਤਾ ਕੁਛ ਨਹੀਂ ਸੀ ਕਰਨਾ, ਲੇਪਾ ਪੋਚੀ ਕਰਕੇ ਫੜਾ ਦੇਣਾ ਸੀਗਾ।
ਹਾਂ ਹਾਂ ਹਾਂ
ਚਲੋ ਆਪਾਂ ਨੂੰ ਪਤਾ ਸੀ ਵੀ ਅਸੀਂ ਤਾਂ ਤੁਹਾਡੇ ਤੋਂ ਕੰਮ ਕਰਾਉਣਾ। ਕਈ ਵੀਡੀਓ ਚੱਲਦੀਆਂ, ਕਈ ਬੰਦੇ ਕਹਿੰਦੇ ਅਸੀਂ ਤਾਂ ਯਾਰ ਮੋਟਰਸਾਈਕਲ ਸਵਾ ਲੱਖ ਹੀ ਤਿਆਰ ਕਰਕੇ ਦਿੰਨੇ ਆ।
ਨਹੀਂ ਵੀਰੇ, ਮੇਰਾ
ਸਹੀ ਮੋਟਰਸਾਈਕਲ ਜਿਹੜਾ ਕਿਸੇ ਨੇ ਸਟੈਂਡਰਡ ਤਿਆਰ ਕਰਾਉਣਾ।
ਵੀਰੇ ਚਾਹੇ ਬੰਦਾ ਆਪ ਸਮਾਨ ਲੈ ਆਵੇ, ਨਾਲੇ ਗਾਂਹ ਉਹਨੂੰ ਵੀ ਪਤਾ ਲੱਗ ਜਾਂਦਾ ਵਾ ਵੀ ਮੋਟਰਸਾਈਕਲ ਮੈਂ ਕਿਵੇਂ ਕੀਤਾ, ਕਿਉਂਕਿ ਜਿਹੜੀਆਂ ਇਹ ਗੱਡੀਆਂ ਨੇ ਵੀਰੇ ਛੇਤੀਦਾਰ ਇਹਨਾਂ ਦਾ ਖਰਾਬ ਪੱਚੀ ਪੱਚੀ ਤੀਹ ਤੀਹ ਸਾਲ ਦਾ ਸਮਾਨ ਹੀ ਨਹੀਂ ਵੈਸੇ ਹੀ ਖਰਾਬ ਹੁੰਦਾ, ਜਿਹਦਾ ਤੇਲ ਸਹੀ ਬੰਦਾ ਤੇ ਗੇਅਰ ਤੇ ਹੱਥ ਫਿਰਦਾ ਰਵੇ, ਕਿਉਂ ਪੂਰੀਆਂ ਹਾਰਡ ਲੋਹਾ ਇਹਨੂੰ ਲੱਗਿਆ ਹੋਇਆ ਹਾਈ ਸਟੀਲ ਦਾ।
ਹੂੰ ਹਾਂ ਹੂੰ ਹੂੰ
ਚਾਹੇ ਤੁਸੀਂ ਕੰਪਨੀ 'ਚ ਵੀ ਪਤਾ ਕਰ ਸਕਦੇ ਹੋ ਵੀ ਇਹਦਾ ਕੀ ਹਿਸਾਬ ਕਿਤਾਬ ਹੈ ਇਹਦੇ ਲੋਹੇ ਦਾ।
ਹੂੰ ਹੂੰ
ਬਸ ਇਹ ਤੇਲ ਤੋਂ ਗੱਡੀ ਸੁੱਕੀ ਨਾ ਚੱਲੇ, ਮਰਦੀ ਨਹੀਂ ਇਹਦਾ ਪੱਚੀ ਪੱਚੀ ਸਾਲ।
ਕਿਹੜਾ ਕਾਲੇ ਵੀਰੇ ਜਿਹੜੇ ਪੁਰਾਣੇ ਮੋਟਰਸਾਈਕਲ ਸੀਗੇ, ਇਹਨਾਂ ਦਾ ਗੇਅਰ ਵਾਲਾ ਕੁੱਤਾ ਜਿਹਾ ਕਿਉਂ ਟੁੱਟ ਜਾਂਦਾ ਹੁੰਦਾ ਉਹ?
ਹਾਂ ਹਾਂਜੀ, ਇਹ ਵੀਰੇ ਚੌਂਟੀਆਂ ਹਾਰਡ ਹੁੰਦੀਆਂ ਨੇ ਬਾਹਲੀਆਂ ਜ਼ਿਆਦੇ, ਚੱਲੀ ਜਾਣ ਤਾਂ ਇਹ ਪੰਜ ਪੰਜ ਸਾਲ ਸੱਤ ਸੱਤ ਸਾਲ ਹਿਲਦੀਆਂ ਨਹੀਂ ਗੀਆਂ, ਟੁੱਟਣ ਤੇ ਆ ਜੇ ਤਾਂ ਪਹਿਲੇ ਗੇਅਰ ਪਾਉਂਦੇ ਜਾ ਰਹੀ ਨੇ ਕਦੇ ਟੁੱਟ ਜਾਣਾ।
ਤਾਂ ਟੁੱਟੇ। ਹਾਂ ਹੂੰ ਟੁੱਟ ਜਾਣਾ ਹਨਾ।
ਹਾਂਜੀ
ਹਾਂ, ਤੇ ਮੈਂ ਜਿਹੜੀ ਤੁਹਾਨੂੰ ਗੱਲ ਪੁੱਛੀ ਤੁਸੀਂ ਉਹ ਨਹੀਂ ਦੱਸਿਆ ਵੀ ਜੇ ਬੁਲਟ ਇੱਕ ਤਿਆਰ ਕਰਾਉਣਾ ਕਿਸੇ ਬੰਦੇ ਨੇ ਕਿੰਨੇ ਰੁਪਈਏ ਤੁਸੀਂ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਵੀਰ, ਜਿਹੜੇ ਇਹ ਮਾਡਲ ਮੋਟਰਸਾਈਕਲ ਨੇ ਪੰਜ ਤੋਂ ਜੇ ਤਾਂ ਹੈਗਾ ਰੀਜਨਲ ਜੈਨੂਇਨ ਮੋਟਰਸਾਈਕਲ, ਜਿਵੇਂ ਆਹ ਆਪਣੇ ਵਾਲਾ ਮੋਟਰਸਾਈਕਲ ਆ, ਇਦਾਂ ਦਾ ਕੋਈ ਵੀ ਮੋਟਰਸਾਈਕਲ ਆ, ਉਹਦੇ ਮਸਾਂ ਵੀਰੇ ਪੈਂਹਠ ਸੱਤਰ ਹਜ਼ਾਰ ਰੁਪਈਆ ਮਸਾਂ ਲੱਗਦਾ।
ਹੂੰ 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 A to Z ਸਾਰਾ ਸਮਾਨ ਪਾ ਕੇ, ਪੇਂਟ ਕਰਾ ਕੇ ਕਿ ਨਹੀਂ ਨਾਲ?
ਹਾਂ ਦੇਖ ਵੀਰੇ, ਇਹ ਮਰਦੇ ਹੀ ਨਹੀਂ ਯਾਰ, ਉਹਨੇ ਤਾਂ ਕਿਹੜਾ ਗੇਅਰ ਬਾਜ ਦਿੰਦਾ ਵਾ।
ਹੂੰ ਹੂੰ
ਸੱਤ ਮਾਡਲ ਆ ਗੱਡੀ, ਐਵੇਂ ਇਹਦਾ ਚੱਕਿਆ ਵੀਹ ਹਜ਼ਾਰ ਦਾ ਗੇਅਰ ਲਾਤਾ, ਕੱਢ ਕੇ ਰੱਖ ਲਿਆ, ਫਾਇਦਾ ਕੀ ਉਹਦਾ?
ਹੂੰ ਹੂੰ ਹੂੰ
ਮੈਂ ਤਾਂ ਇਹ ਗੱਲਾਂ ਨੂੰ ਵੀਰੇ ਮੰਨਦਾ ਨਹੀਂ। ਜੇ ਚੀਜ਼ ਸਹੀ ਆ, ਵੱਧ ਤੋਂ ਵੱਧ ਉਹਦਾ ਬੁਸ਼ ਵੀ ਛੇਤੀ ਜਾਂਦਾ ਨਹੀਂ ਜਿਹਦੇ ਵਿੱਚ ਤੇਲ ਦੇ ਗਰੀਸ ਰਵੇ, ਬੁਸ਼ ਤੋਂ ਹੀ ਇਹ ਮਾਰ ਖਾਂਦਾ ਗੇਅਰ।
ਹੂੰ ਆਹ ਬੋਸ਼ੀ ਆ।
ਬੁਸ਼ ਹੀ ਆ ਮੇਨ ਵੀਰੇ ਇਹਦਾ, ਇੱਧਰਲੇ ਪਾਸੇ ਲੱਗਿਆ ਹੁੰਦਾ ਕਲੱਚ ਦੇ ਨਾਲ ਥੱਲੇ।
ਹਾਂ। ਹੂੰ ਹੂੰ
ਉਹ ਜਦੋਂ ਸੀਐਲ ਘਟ ਗਿਆ ਜਾਂ ਗਰੀਸ ਘਟ ਗਿਆ, ਉਦੋਂ ਵੀਰੇ ਵੱਢਿਆ ਜਾਂਦਾ।
ਹੂੰ
ਸ਼ਾਫਟ ਉੱਪਰ ਇਹਦੇ ਸ਼ਾਫਟ ਚੱਲਦੀ ਆ, ਉੱਪਰ ਬੈਰਿੰਗ ਨੇ, ਥੱਲੇ ਵੀ ਸ਼ਾਫਟ ਹੀ ਆ ਇਹਦੇ, ਉਹ ਵੀ ਬੁਸ਼ ਹੀ ਚੱਲਦੀ ਆ।
ਹੂੰ ਹੂੰ ਹੂੰ
ਉੱਥੋਂ ਇਹ ਗੇਅਰ ਮਾਰਿਆ ਜਾਂਦਾ, ਫਿਰ ਕਹਿੰਦਾ ਆਵਾਜ਼ ਆਉਣ ਲੱਗ ਗਈ, ਜਿਵੇਂ ਪੱਚੀ ਗਿਆਰਾਂ ਦਿੰਦੇ ਆ, ਉਨਾਹਠ ਗਿਆਰਾਂ, ਉਹਦਾ ਕਰੋਨ ਪੀ ਨਹੀਂ ਬੋਲਦਾ, ਇਹਦੀ ਫਿਰ ਗਰਾਰੀ ਬੋਲਦੀ ਆ।
ਹੂੰ ਹੂੰ ਇਹਦੀ ਗਰਾਰੀ ਬੋਲਦੀ ਆ।
ਹਾਂਜੀ, ਉਹਦੀ ਵਜ੍ਹਾ ਨਾਲ ਹੀ ਇਹ ਫਿਰ ਮਾਰਦੇ ਆ ਗੇਅਰ ਕੱਢ ਕੇ।
ਹਾਂ।
ਫਿਰ ਉਹ ਜਿਵੇਂ ਕਿਸੇ ਨੇ ਬੋਝ ਲਾ ਦੇ, ਉਹ ਸਹੀ ਤਕਨੀਕ ਪਤਾ ਨਹੀਂ ਵੀ ਉਹ ਕਿੰਨੇ ਐਮ ਐਮ ਦਾ ਬੁਸ਼ ਦਾ ਸਾਈਜ਼ ਰੱਖਣਾ ਵਾ, ਕਿੰਨੀ ਉਹ 'ਚ ਸਪੇਸ ਚਾਹੀਦੀ ਆ।
ਹੂੰ ਹਾਂ।
ਇਹ ਚੀਜ਼ਾਂ ਅੰਤਰ ਰੱਖ ਜਾਂਦੀਆਂ ਇਹਦੇ ਗੇਅਰ ਦੇ ਬੁਸ਼ਾਂ ਦਾ।
ਹੂੰ ਜਿਹੜੇ ਜ਼ਿਆਦਾਤਰ ਬੋਲਟ ਚਲਾਉਂਦੇ ਨੇ, ਤੁਹਾਡੇ ਕੋਲੇ ਕੀ ਸਮੱਸਿਆ ਆਉਂਦੀ ਹੁੰਦੀ ਉਹਨਾਂ ਨੂੰ ਮੋਟਰਸਾਈਕਲ 'ਚ? ਬਹੁਤੇ ਲੋਕਾਂ ਨੂੰ ਤਾਂ ਪਤਾ ਹੀ ਨਹੀਂਗਾ ਵੀ ਮੋਟ- ਵੀ ਕੀ ਸਮੱਸਿਆ ਆ ਗਈ, ਕੀ ਨਹੀਂ ਆ ਗਈ।
ਤਕਰੀਬਨ ਵੀਰੇ ਜਿਵੇਂ ਤੁਹਾਨੂੰ ਚਿਰ ਹੋ ਗਿਆ ਮੇਰੇ ਕੋਲੇ, ਹੁਣ ਇਹ ਪੱਚੀ ਪੱਚੀ ਤੀਹ ਤੀਹ ਸਾਲ ਦੇ ਬੰਦੇ ਜੁੜੇ ਹੋਏ ਨੇ, ਠੀਕ ਆ ਕਿ ਨਹੀਂ?
ਬਿਲਕੁਲ ਜੁੜੇ ਹੋਏ ਆ, ਸਹੀ ਆ। ਹੂੰ
ਵੈਸੇ ਉਹਨਾਂ ਨੂੰ ਤਾਂ ਜਿਵੇਂ ਤਿੰਨ ਤਿੰਨ ਸਾਲ, ਦੋ ਦੋ ਸਾਲ ਖੜੇ ਵੀ ਨੇ। ਹੁਣ ਵੀ ਆ ਫਰੈਂਡ ਦੇ ਸੀ ਬੰਦੇ, ਤਿੰਨ ਸਾਲ ਖੜਾ ਰਿਹਾ ਮੋਟਰਸਾਈਕਲ, ਬੈਟਰੀ ਰੱਖੀ ਮੈਂ ਚੋਕ ਖਿੱਚੀ, ਕਿੱਕ ਮਾਰੀ, ਸਟਾਰਟ ਹੋ ਗਿਆ।
ਹੂੰ ਹੂੰ ਹੂੰ
ਮੈਂ ਸੈਟਿੰਗ ਹੀ ਇਹ ਗੱਡੀਆਂ ਦੀ ਉਹ ਹਿਸਾਬ ਨਾਲ ਦਿੰਦਾ ਵੀ ਆਪਣਾ ਬੰਦਾ ਖਰਾਬ ਨਾ ਹੋਵੇ।
ਹੂੰ
ਵੀ ਜਿਵੇਂ ਚਾਰ ਮਹੀਨੇ ਖੜਾ ਵੀ ਜਾਂਦਾ ਮੋਟਰਸਾਈਕਲ ਵੀਰੇ, ਮੁੜ ਕੇ ਲੱਦ ਲਾ ਚੱਲ ਮਿਸਤਰੀ ਦੇ, ਆਪਾਂ ਉਹ ਸੈਟਿੰਗ ਹੀ ਨਹੀਂ ਦਿੰਦੇ।
ਹੂੰ
ਮੈਨੂੰ ਸਵਾਦ ਹੀ ਨਹੀਂ ਆਉਂਦਾ ਜਿੰਨਾ ਚਿਰ ਐਨ ਫੁੱਲ ਇਹਦੀ ਕਿੱਕ ਰੈਲੀ ਨਾ ਹੋਵੇ, ਗੇਅਰ ਸਾਲੇ ਮਲਾਈ ਵਾਂਗੂ ਨਾ ਪੈਣ, ਸਾਹ ਭਰ ਕੇ ਮੋਟਰਸਾਈਕਲ ਨਾ ਬੋਲੇ, ਆਪਾਂ ਨੂੰ ਸਵਾਦ, ਮੈਨੂੰ ਖੁਦ ਨੂੰ ਸਵਾਦ ਨਹੀਂ ਆਉਂਦਾ ਉੱਪਰੋਂ।
ਹੂੰ ਹੂੰ
ਜੇ ਕਿਹੜੇ ਫਲਟਰ ਜੇ
ਕਾਲੇ ਕੋਲੋਂ ਜੇ ਕਿਸੇ ਬੰਦੇ ਨੇ ਮੋਟਰਸਾਈਕਲ ਦਾ ਕੰਮ ਕਰਾਉਣਾ ਤਾਂ ਕਿੰਨੇ ਦਿਨ ਮੰਨ ਕੇ ਆਵੇ ਵੀ ਮੈਂ ਮੋਟਰਸਾਈਕਲ ਦਾ ਸਰਵਿਸ ਕਰਾਉਣੀ ਆ ਜਾਂ?
ਵੀਰੇ ਦੇਖ, ਮੈਂ ਆ ਮੇਰਾ ਮੁੰਡਾ ਬਾਈ, ਦੋ ਹੀ ਜਾਣਿਆ, ਤੀਜਾ ਮੇਰੇ ਕੋਲ ਬੰਦਾ ਨਹੀਂ।
ਹੂੰ
ਠੀਕ ਆ, ਮੈਂ ਕੰਮ ਕਰਦਾ ਹੌਲੀ ਹੌਲੀ ਕਰਨਾ ਵੀਰੇ, ਤਸੱਲੀ ਨਾਲ ਕਰਕੇ ਫਿਰ ਆਪਾਂ ਕਹਿ ਦਿੰਦੇ ਆ ਵੀ ਚਾਹੇ ਵੀਰੇ ਬਾਣ ਚ ਸੱਟ ਲਾ, ਚਾਹੇ ਕਰ ਲਾ ਬਠਿੰਡੇ ਨੂੰ ਸਿੱਧਾ।
ਹੂੰ ਕਰਨਾ ਤਸੱਲੀ ਨਾਲ, ਰੂਹ ਨਾਲ। ਹੂੰ ਹਾਂ ਜੇ
ਮੋਟਰਸਾਈਕਲ ਦਾ ਇੰਜਣ ਬੰਨ ਕੇ ਵੀ ਵੀਰੇ ਹੇਮਕੁੰਟ ਸਾਹਿਬ ਨੂੰ ਵੀ ਸਿੱਧਾ ਕੀਤਾ ਹੋਇਆ, ਪੰਜ ਸੌ ਕਿਲੋਮੀਟਰ ਨਾਰਮਲ ਚਲਾ ਕੇ, ਦਸ ਹਜ਼ਾਰ ਕਿਲੋਮੀਟਰ ਤੇ ਮੈਂ ਤੇਲ ਬਦਲਿਆ ਸੀ, ਟੋਟਲ ਕੰਪਨੀ ਦਾ ਤੇਲ ਸੀ ਉਹ।
ਹੂੰ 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 ਹੂੰ
ਹੁਣ ਉਹ ਮੋਟਰਸਾਈਕਲ ਮੈਂ ਦੁਬਾਰਾ ਤਿਆਰ ਕਰਨ ਲੱਗਿਆ।
ਹੂੰ ਹੂੰ ਹੂੰ
ਜੱਦਾ ਦੋ ਹਜ਼ਾਰ ਦੋ ਮਾਡਲ ਸੀ ਉਹ, ਕੰਪਨੀ ਕਨੀ ਉਹ ਪਿਸਟਨ ਜੀ ਫਾਲਟ ਆਇਆ ਸੀ, ਉਹ ਚੱਲਦਾ ਸੀ, ਸੀਜ ਮਾਰ ਜਾਂਦਾ ਸੀ। ਉਹ ਨੁਕਸ ਸੀਗਾ ਉਹਦਾ ਵੀਰੇ ਸਿਲੰਡਰ ਸਟੱਡਾਂ ਦਾ।
ਹੂੰ
ਬਾਹਲੇ ਮਿਸਤਰੀ ਸਿਲੰਡਰ ਸਟੱਡ ਨਹੀਂ ਦੇਖਦੇ, ਜਦੋਂ ਗੱਡੀ ਬਾਰ-ਬਾਰ ਸੀਜ ਮਾਰਦੀ ਆ, ਸਿਲੰਡਰ ਸਟੱਡ ਨਹੀਂ ਬਦਲਦੇ।
ਹੂੰ
ਜੇ ਇੱਕ ਸਿਲੰਡਰ ਸਟੱਡ ਵੀ ਵਿੰਗਾ ਰਹਿ ਗਿਆ ਤਾਂ ਸਲੀਬ ਨੇ ਖਿੱਚ ਮਾਰ ਦੇਣੀ ਅੰਦਰ ਪਿਸਟਨ ਨੂੰ, ਕਿਉਂਕਿ ਪੂਰੀ ਪੂਰੀ ਇਹਦੀ ਜਗ੍ਹਾ ਹੁੰਦੀ ਆ ਉਹਦੇ ਵਿੱਚ, ਫਿਰ ਪਿਸਟਨ ਬੱਖੀ ਤੇ ਚੱਲਦਾ ਰਹਿੰਦਾ, ਜਦੋਂ ਹੀਟ ਫੜਦਾ ਵਾ ਫਿਰ ਬੱਖੀ ਤੋਂ ਸੀਜ ਭਰ ਜਾਂਦਾ ਮੋਟਰਸਾਈਕਲ।
ਹੂੰ ਹੂੰ ਜਗ੍ਹਾ ਹੁੰਦੀ ਆ। ਹਾਂ। ਹੂੰ ਸੀਜ ਮਾਰ ਜਾਂਦਾ।
ਇਹ ਚਾਰਾਂ ਖੂੰਜਿਆਂ ਤੋਂ ਇੱਕ ਸਾਰ ਪਲੇ ਰਹਿਣੀ ਚਾਹੀਦੀ ਹੈ ਇਹਦੀ।
ਹੂੰ ਬੰਦੇ ਵੀਡੀਓ ਦੇਖ ਰਹੇ ਨੇ ਆਪਣੇ, ਸਾਨੂੰ ਹੁਣ ਤੁਹਾਨੂੰ ਤਿੰਨ ਦਿਨ ਹੋ ਗਏ ਮੋਟਰਸਾਈਕਲ ਦਿੱਤੇ ਨੂੰ, ਤੇ ਸਾਡਾ ਮੋਟਰਸਾਈਕਲ ਕਿੱਦਣ ਮਿਲੂ? ਆਪਾਂ ਫੇਰ ਇਹਨੂੰ ਕਿੱਕ ਸਟਾਰਟ ਕਰਕੇ ਦਿਖਾਉਣਾ ਵੀ ਦੇਖੋ ਸਟਾਰਟਿੰਗ ਬਾਈ ਕੰਪਨੀ ਚ ਆ ਗਈ ਤੇ ਕਾਲੇ ਨੇ ਕਰਤੀ ਤਿਆਰ।
ਵੀਰੇ ਬਸ ਆਪਣੀ ਟੈਂਕੀ ਬਾਹਲੀ ਖਰਾਬ ਸੀਗੀ, ਉਹ ਧੁੱਪ ਲੱਗਣੀ ਰੱਖੀ ਹੋਈ ਆ ਵੀ ਸੁੱਕ ਜੇ ਉਹ ਐਨ ਚੰਗੀ ਤਰ੍ਹਾਂ ਜੰਗਾਲ।
ਹਾਂ ਹੂੰ
ਉਹ ਤੋਂ ਬਾਅਦ ਪੈਟਰੋਲ ਪਾ ਕੇ ਆਪਾਂ ਕਿੱਕ ਮਾਰ ਦੇਣੀ ਆ, ਬਾਕੀ ਰੈਡੀ ਖੜਾ ਮੋਟਰਸਾਈਕਲ।
ਸਟਾਰਟ ਵੀ ਹੱਥ ਨਾਲ ਕਰ,
ਹੂੰ ਤੇ ਕਾਲੇ ਬਾਈ ਇੱਕ ਵਾਰੀ ਆਪਦਾ ਐਡਰੈਸ ਦੱਸ ਦੇ ਵੀ ਕਿੱਥੇ ਆ।
ਰੈਕੋਰਡ ਰੋਡ ਤੇ ਜੀ ਸਰ ਸਕੂਲ ਆ ਵੀਰੇ, ਆਹ ਦੇਖੋ ਗੁਰਦੁਆਰਾ
ਹੂੰ
ਸਟਾਰਟ ਵੀ ਹੱਥ ਨਾਲ ਕਰਨਾ।
ਸਾਹਿਬ ਜੀ ਸਰ ਨਾਲ ਸਕੂਲ ਆ।
ਹੂੰ ਭਰਾ ਮੇਰਾ ਕਹਿੰਦਾ ਆਪਾਂ ਸਟਾਰਟ ਵੀ ਹੱਥ ਨਾਲ ਕਰਨਾ।
ਹਾਂਜੀ ਵੀਰੇ, ਗੱਲ ਹੀ ਕੁਝ ਨਹੀਂ ਗਈ, ਇਹ ਤਾਂ ਇਹਦਾ ਨਾਰਮਲ ਗੱਲਾਂ ਨੇ, ਅੱਜ ਤੋਂ ਪੱਚੀ ਪੱਚੀ ਤੀਹ ਤੀਹ ਸਾਲ ਪਹਿਲਾਂ ਦੀਆਂ ਵੀਰੇ ਪੰਗੇ ਲਏ ਆਪਣੇ।
ਹੂੰ ਹਾਂ
ਇਹ ਤਾਂ ਹੋਣਾ ਚੱਲਿਆ ਵਾ, ਐਵੇਂ ਚੱਕੇ ਜੇ ਖਿੱਚ ਲਿਆ ਉਹ ਮਾਂਗ ਜਨੂੰ ਕਾ ਕਰਤਾ ਚੱਕਾ ਖਿੱਚ ਕੇ ਸਟਾਰਟ ਇਹਦਾ ਸਵਾਦ ਫੇਰ ਪਤਾ ਲੱਗਦਾ ਵੀਰੇ।
ਹਾਂ ਆ ਫੇਰ ਪਤਾ ਲੱਗਦਾ ਇਹਦਾ। ਸਹੀ ਆ।
ਐਵੇਂ ਗਰਮ ਗੱਡੀ ਚੱਕੇ ਖਿੱਚੇ ਐ ਆਪਾਂ ਇਹ ਗੱਲਾਂ ਵੀਰੇ ਮੈਨੂੰ ਨਾ ਚੰਗੀਆਂ ਲੱਗਦੀਆਂ, ਨਾ ਆਪਾਂ ਕੀਤੀਆਂ ਨੇ ਇਹ।
ਹੂੰ
ਨਹੀਂ, ਸਹੀ ਮਾਇਨੇ ਚ ਬੁਲਟ ਦਾ ਚਾਰ ਗੇਅਰਾਂ ਵਾਲਾ ਹੀ ਆ।
ਸਹੀ ਬੁਲਟ ਇਹ ਆ, ਜੇ ਹੁਣ ਦੀ ਜਨਰੇਸ਼ਨ ਨਾਲ ਦੇ ਹਿਸਾਬ ਨਾਲ ਦੇਖਿਆ ਜਾਵੇ ਉਹਨਾਂ ਨੂੰ ਵੀਰੇ ਇਹ ਫਿੱਟ ਨੇ, ਉਹ ਹਾਈ
ਹਾਂ ਨਾ, ਦੂਜੇ ਤਾਂ ਗਲੀਆਂ ਆਈਆਂ ਹੀ ਆ,
ਹਾਂ ਹਾਂ ਸਹੀ ਹੈ,
ਸਪੀਡ ਦੇ ਹੁਣ ਮੁੰਡੇ ਨੇ, ਹਾਈ ਸਪੀਡ ਹੀ ਉਹ ਗੱਡੀਆਂ ਭਾਲਦੇ ਆ।
ਕੈਮੀਕਲ ਆ ਗਏ।
ਹਾਂ ਤੇ ਹੁਣ ਵੀਰੇ ਆਏ ਆ ਵੀ ਪਹਿਲੇ ਬੰਦੇ ਠੰਡੇ ਸੁਭਾਅ ਦੇ ਸੀ, ਉਹ ਗੱਡੀ ਵੀ ਠੰਡੀ ਰੱਖਦੇ ਸੀ।
ਸਹੀ ਹੈ।
ਆਹ ਫਰਕ ਆ ਬਸ।
ਅੱਛਾ ਕਾਲੇ ਵੀਰੇ ਟਾਈਮ ਦੱਸ ਦੇ ਵੀ ਕਿੰਨੇ ਤੋਂ ਕਿੰਨੇ ਬੰਦੇ ਨੇ ਕਿੰਨੇ ਮਿਲਣਾ,
ਮਿਲਣਾ ਵੀਰੇ ਜਦੋਂ ਮਰਜ਼ੀ ਮਿਲੇ, ਮੈਂ ਦਸ ਵਜੇ ਆ ਜਾਣਾ ਦੁਕਾਨ ਤੇ।
ਨੰਬਰ ਹੀ ਬੋਲਦੇ ਆਪਦਾ।
ਨੰਬਰ ਮੇਰਾ ਸਤਾਨਵੇਂ ਸੱਤ ਪਚਾਨਵੇਂ ਪੱਚੀ ਤਿੰਨ ਸੌ ਅਠੱਤੀ।
ਸੋ ਬਾਈ ਇੱਕ ਵਾਰੀ ਨਾ ਕਾਲੇ ਤੋਂ ਜਿਹਨੇ ਬੁਲਟ ਦਾ ਕੰਮ ਕਰਾਉਣਾ, ਜਿਹੜੇ ਬੰਦੇ ਨੂੰ ਪਤਾ ਬੁਲਟ ਬਾਰੇ, ਜਿਹੜਾ ਸ਼ੌਂਕ ਰੱਖਦਾ ਬੁਲਟ ਦਾ, ਇਹਦਾ ਹੱਥ ਫਰਾ ਕੇ ਦੇਖਿਓ, ਜ਼ਿੰਦਗੀ 'ਚ ਯਾਦ ਰੱਖੋਗੇ ਯਾਰ ਵੀ ਮਿਸਤਰੀ ਸੀ। ਕੰਮ ਮੈਂ ਤੁਹਾਨੂੰ ਇਹਦਾ ਪਹਿਲਾਂ ਦੱਸਤਾ, ਮਰਜ਼ੀ ਨਾਲ ਕਰਨਾ ਪਰ ਕਰਨਾ ਇਹਨੇ ਤਸੱਲੀ ਨਾਲ ਆ। ਟਾਈਮ ਕੱਢ ਕੇ ਰੱਖਿਓ ਵੀ
ਨਾ ਆਪਣੇ ਪੁਰਾਣੇ ਬਾਈ ਬੰਦੇ ਬਹੁਤ ਬੈਠੇ ਆ ਕੈਨੇਡਾ ਅਮਰੀਕਾ ਦੇ ਵਿੱਚ, ਜਰਮਨ 'ਚ ਵੀ ਗਏ ਆ।
ਹਾਂ ਜਿਹੜੇ ਇੱਥੋਂ ਕਾਲੇ ਦਾ ਸੁਭਾਅ ਕਿਹੋ ਜਿਹਾ।
ਕਿਸੇ ਨੂੰ ਪੁੱਛ ਲਿਓ ਵੀ ਕਾਲੇ ਦਾ ਸੁਭਾਅ ਕਿੱਦਾਂ ਦਾ ਤੇ ਕਾਲੇ ਦਾ ਕੰਮ ਦਾ ਤਰੀਕਾ ਕੀ ਆ।
ਹਾਂ ਸਾਡਾ ਇਲਾਕਾ ਤਾਂ ਬਾਈ ਸਾਰਾ ਜਾਣਦਾ ਵੀ ਹਾਂ ਮਿਸਤਰੀ ਕਾਲਾ, ਤਾਂ ਦੂਰੋਂ ਦੂਰੋਂ ਵੀ ਆਉਂਦੇ ਆ। ਇਹ ਤਾਂ ਚੱਲਦਾ ਵੀ ਤੁਹਾਨੂੰ ਮੈਂ ਦੱਸਿਆ ਬੰਦਾ ਭਗਦਾ ਸੋਸ਼ਲ ਮੀਡੀਆ ਤੇ ਹੈ ਨਹੀਂਗਾ। ਸਾਡੀ ਵੀਡੀਓ ਬਣਾਉਣ ਦਾ ਮਕਸਦ ਵੀ ਇਹ ਸੀ, ਵੀਡੀਓ ਬਣਾਉਣ ਤੋਂ ਪਹਿਲਾਂ ਵੀ ਇਹਨੇ ਕਿਹਾ ਸੀ, ਕਹਿੰਦਾ ਯਾਰ ਵੀਡੀਓ ਮੇਰੀ ਪਾਇਓ ਨਾ, ਮੇਰੇ ਕੋਲੇ ਕੰਮ ਮੁੱਕਦਾ ਨਹੀਂ। ਪਰ ਅਸੀਂ ਇਹਨੂੰ ਕਿਹਾ ਵੀ ਨਹੀਂ ਕਾਲੇ, ਸੋਸ਼ਲ ਮੀਡੀਆ ਦਾ ਕੰਮ ਆ ਵੀ ਕਈ ਵਾਰੀ ਜਾਂ ਲੋਕਾਂ ਨੂੰ ਬਹੁਤਿਆਂ ਨੂੰ ਜਿਨ੍ਹਾਂ ਨੂੰ ਬੁਲਟ ਦਾ ਮਿਸਤਰੀ ਕਈ ਵਾਰੀ ਪਤਾ ਹੀ ਨਹੀਂ ਹੁੰਦਾ, ਜੇ ਕਿਸੇ ਨੇ ਕੰਮ ਕਰਾਉਣਾ ਤਾਂ ਜ਼ਰੂਰ ਆਇਓ ਬਾਈ, ਇਹਦੇ ਕੋਲੇ ਕੰਮ ਕਰਾ ਕੇ ਦੇਖਿਓ, ਰੰਗ ਬੰਨ ਦਿੰਦਾ ਬਾਈ।
ਕੰਮ ਹੋਊ ਤੁਹਾਡੀ ਮਰਜ਼ੀ ਦਾ,
ਨਾਲੇ ਗੱਲਾਂ ਨਾਲੇ ਗੱਲਾਂ ਪੂਰੀਆਂ ਹੁੰਦੀਆਂ।
ਹਾਂ ਹਾਂ ਠੀਕ ਆ ਬਾਈ, ਸਹੀ ਆ ਬਾਈ।
ਕੰਮ ਹੋਊ ਤੁਹਾਡੀ ਮਰਜ਼ੀ ਦਾ। ਜੇ ਜਿਹਾ ਕਹੇਂਗੇ ਵੀ ਬਾਈ ਆਪਾਂ ਨੂੰ ਐ ਜਿਹਾ ਕੰਮ ਚਾਹੀਦਾ, ਕੰਮ ਹੋ ਜਾਊ, ਚਲਾ ਕੇ ਤਸੱਲੀ ਕਰਾ ਕੇ ਉਹ ਦੇਵਾਂਗੇ। ਖਿੱਚਣਾ ਹੁਣ ਮੋਟਰਸਾਈਕਲ ਖਿੱਚ ਕੇ ਦੇਖ ਲੈਣ, ਬਾਣ 'ਚ ਸੱਟ ਕੇ ਜ਼ੋਰ ਲਵਾਉਣਾ ਉਹ ਵੀ ਦੇਖ ਲੈਣ।
ਆਮ ਕਰਕੇ ਮਿਸਤਰੀ ਗਾਰੰਟੀ ਨਹੀਂ ਦਿੰਦੇ, ਕਾਲਾ ਗਾਰੰਟੀ ਦਿੰਦਾ ਬਾਈ।
ਨਾ ਆਪਾਂ ਬਾਈ
ਇਹ ਖਾਸੀਅਤ ਆ ਕੰਪਨੀ ਵਾਂਗੂ, ਇਹ ਵੀ ਠੋਕ ਕੇ ਕਹਿੰਦਾ ਵੀ ਕਾਲੇ ਦਾ ਬੰਨਿਆ ਹੋਇਆ।
ਰੇਸਾਂ ਲੱਗੀਆਂ ਸੀ ਭੂੰਦੜੀ,
ਹਾਂ
ਉਦੋਂ ਇਹ ਆਲੀ ਸਾਹਿਬ ਆਏ ਸੀ ਉੱਥੇ, ਉੱਥੇ ਮੋਟਰਸਾਈਕਲ ਮੈਂ ਕਰਕੇ ਦਿੱਤਾ ਸੀ ਸੋਨੂ ਹੁਣਾਂ ਦਾ, ਪੁੱਛ ਲਿਓ ਜਾ ਕੇ ਜਾਏ।
ਹਾਂ ਹਾਂ ਉਹਨਾਂ ਦਾ ਪੜਾਉਣ ਵਾਲਾ ਦਾ ਹੈ।
ਹਾਂ ਬਾਈ ਮੋਟਰਸਾਈਕਲ ਉਹ ਵੀ ਉੱਥੇ ਜਿੱਤਿਆ, ਅੱਸੀ ਮੋਟਰਸਾਈਕਲ ਸੀਗੇ ਜਿੰਨਾਂ 'ਚ ਉਹ ਜਿੱਤਿਆ।
ਹੂੰ ਹੂੰ
ਫੇਰ ਲੱਗਿਆ ਜੋਧੀ ਜੋਧਾਂ ਸੀਗਾ ਡੇਢ ਸੌ ਮੋਟਰਸਾਈਕਲ, ਇੱਥੇ ਸਭ ਦੀਆਂ ਉੱਥੇ ਚੀਕਾਂ ਪਵਾਈਆਂ ਬਾਣ 'ਚ।
ਹੂੰ ਹੂੰ
ਚਾਰ ਪੰਜ ਸੱਤ ਰਾਉਂਡ ਲੱਗੇ ਸੀਗੇ ਉਹਦੇ, ਚਾਰ ਪਹਿਲੇ ਤਿੰਨ ਬਾਅਦ 'ਚ।
ਮੈਨੂੰ ਲੱਗਦਾ ਹੁਣ ਕਾਲਾ ਕਹਿੰਦਾ ਵੀ ਆਪਾਂ ਵੀ ਬੁਲਟ ਦਾ ਕਰਾਈਏ ਕੰਪੀਟੀਸ਼ਨ।
ਉਧਰ ਉਹ ਵੀ ਜਿੱਤਿਆ। ਆਪਾਂ ਦੋ ਕਰਕੇ ਦਿੱਤੇ ਰੇਸਾਂ ਵਾਲੇ, ਕੀਤਾ ਕੁਝ ਨਹੀਂ, ਸਿਰਫ ਸੈਟਿੰਗਾਂ ਦਿੱਤੀਆਂ ਉਹਨਾਂ ਨੂੰ, ਜੈਨੂਅਨ ਮੋਟਰਸਾਈਕਲ ਸੀਗੇ।
ਸਹੀ ਆ, ਸਹੀ ਆ।
ਬਾਈ ਕਾਲੇ ਦਾ ਤਜਰਬਾ ਬੱਤੀ ਸਾਲ ਦਾ, ਇਹ ਐਵੇਂ ਨਹੀਂ ਗੱਲਾਂ ਕਹਿੰਦਾ। ਸਾਰਾ ਕੁਝ ਬੁਲਟ ਜਿਵੇਂ ਕਹਿੰਦੇ ਨੇ ਮਾਸਟਰ ਪੜ੍ਹਾਈ ਨੂੰ ਜਾਣਦਾ, ਊੜਾ ਆੜਾ ਪੂਰਾ ਪੜ੍ਹਾ ਆਉਂਦਾ, ਉਵੇਂ ਕਾਲਾ ਮੋਟਰਸਾਈਕਲ ਨੂੰ ਪੜ੍ਹਾ ਆਉਂਦਾ ਵੀ ਹਾਂ ਮੋਟਰਸਾਈਕਲ ਆਹ ਬੰਨਤਾ, ਦੱਸਦਾ ਮੋਟਰਸਾਈਕਲ ਵੀ ਕਾਲੇ ਦਾ ਬੰਨਿਆ ਹੋਇਆ। ਸੋ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਵਾਂ ਤੇ ਮੁੱਦਾ ਤੇ ਨਵੀਂ ਚਰਚਾ ਲੈ ਕੇ ਮੈਂ ਤੇ ਮੇਰਾ ਸਾਥੀ ਪ੍ਰਦੀਪ ਧਾਲੀਵਾਲ ਜਲਦੀ ਮਿਲਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ।